ਹਾਂਜੀ ਡੀਐਸਪੀ ਸਾਹਿਬ ਅੱਜ ਥਾਣਾ ਕਮਾਨ ਦੀ ਪੁਲਿਸ ਵੱਲੋਂ ਲੁਟਾਖੁਆ ਕਰਨ ਵਾਲੇ گروਹ 'ਕਾਬੂ ਕੀਤਾ ਉਹਦੇ 'ਚ ਕਿੱਥੋਂ ਕਿੱਥੋਂ ਦੇ ਬੰਦੇ ਨੇ ਸ਼ਾਮਲ ਜਿਹੜੇ ਤੇ ਕਿੰਨੇ ਲੋਕ ਕਾਬੂ ਕੀਤੇ ਗਏ ਮਾਜੋ ਐਸਐਸਪੀ ਪਟਾਲਾ ਸਹਿੇਰਮੀ ਦੀ ਆਈਪੀਐਸ ਕਿਨਾਂ ਦੇ ਦਿਸਾਂ ਨਿਰਦੇਸ਼ ਤੇ ਜਿਹੜਾ ਨਸ਼ਾ ਨੂੰ ਅਤੇ ਜਿਹਨੇ ਲੁਟਾਖੁਆ ਨੂੰ ਥੱਲ ਪਾੜ ਲਈ ਇੱਕ ਮੀਮ ਵੀ ਨਹੀਂ ਹੋਈਆਂ ਇਸੇ ਤਰ੍ਹਾਂ 19 ਤਰੀਕ ਨੂੰ ਇੱਕ ਵਾਰਦਾਤ ਹੋਈ ਸੀ ਇੱਕ ਟੀਚਰ ਆਪਣੇ ਮੋਪੜ ਤੇ ਜਾ ਰਹੀ ਸੀ ਤੇ ਉਹਦੀ ਹਮ ਘੇਰ ਕੇ ਉਹਦੇ ਆਪਣੇ ਸਨੇਚਰਾਂ ਨੇ ਉਹਨਾਂ ਦੇ ਕੋਲੋਂ ਉਹ ਸੀਆਂ ਬਾੜੀਆਂ ਖੋਲੀਆਂ ਸੀ ਤੇ ਉਹਦੇ ਸੰਬੰਧ ਵਿੱਚ ਜਿਹੜਾ ਆਪਣੇ ਐਸ ਐਚਓ ਕੁਮਾਰ ਹੰਬੀਕ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਹਨੇ ਮਿਹਨਤ ਕਰਕੇ ਜਿਹੜਾ ਇਹ ਦੋਨਾਂ ਸਨੇਚਰਾਂ ਨੂੰ ਕਾਬੂ ਕਰ ਲਿਆ ਇਹਨਾਂ ਸਨੇਚਰਾਂ ਦੇ ਕੋਲੋਂ ਗਬਰੀ ਵੀ ਕਰ ਲਈਏ ਸਨੇਚਰਾਂ ਗੁਰਸੇਵਕ ਸਿੰਘ ਅਤੇ ਇੱਕ ਜਸਪਾਲ ਸਿੰਘ ਵੀ ਦਾਜੂਦ ਨੇ ਇਹ ਇਹਨਾਂ ਨੇ ਹੋਰ ਵੀ ਬਾਤਾਂ ਤਾਂ ਕੀਤੀਆਂ ਹੋਈਆਂ ਨੇ ਇਹਨਾਂ ਸੰਬੰਧ ਵਿੱਚ ਇਹਨਾਂ ਦੇ ਕੋਲ ਪੁਛਕਿਸ਼ ਕਰ ਰਹੇ ਨੇ ਤੇ ਇਸੇ ਤਰ੍ਹਾਂ ਆਪਣਾ ਇਹਨਾਂ ਦੀ ਜੋ ਵੀ ਕੁਛ ਕੁ ਸਾਹਮਣੇ ਆ ਰਿਹਾ ਉਸਨੂੰ ਸਰ ਬਣਦੀ ਕਰਦੇ ਕਿ ਸਰ ਇਹਨਾਂ ਕੋ ਕੀ ਕੀ ਰਿਕਵਰ ਹੋ ਗਿਆ ਤੇ ਇਹਨਾਂ ਦੀ ਰਿਮਾਂਡ ਵੀ ਲੈ ਜਾਊਗਾ ਕਿਨਾਂ ਦਾ ਰਿਮਾਂਡ ਲਿਆ ਹੋਇਆ ਇਹਨਾਂ ਨੂੰ ਜਿਹੜੀ ਜਿਹੜੀ ਬਾਲੀਆਂ ਸੀ ਉਹ ਕਬੂਲ ਕੀਤੀਆਂ ਆਪਾਂ ਨੇ ਬਾਕੀ ਉਹਦੀ ਪੁਸ਼ਕਿਸ਼ਾਨੇ ਚੱਲ ਰਹੀ ਹੈ ਹੋਰ ਕੋਈ ਸਰ ਇਹਨਾਂ ਕੋ ਹਥਿਆਰ ਵਗਾਰਾ ਬਰਾਮਦ ਕੀਤਾ ਜੀ ਨਿਊਜ਼ ਸਬੰਧ ਵਿੱਚ ਸਾਰੀ ਪੁਸ਼ਕਿਸ਼ ਚੱਲ ਰਹੀ ਹੈ ਇਹਨਾਂ ਸਮਝੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਜਿਹੜਾ ਆਪਣਾ ਮਨਜ਼ੂਰ ਰੋਟਾ ਕੋਦੇ ਖੜਤੀ ਤਰਜਾ ਇਹ ਹੁਣ ਵੀ ਜਿਹੜਾ ਹੋਰ ਉਹਨਾਂ ਨੇ ਕਿੱਥੇ ਬਾਰਤਤ ਕੀਤੀ ਉਹਦਾ ਸਾਰ ਪਤਾ ਕਰਾਇਆ ਜਾਵੇ ਅਤੇ ਮੈਂ ਤੁਹਾਡੇ ਚੈ ਇਹ ਜਨਤਨ ਨੂੰ ਬੇਨਤੀ ਕਰਾਂਗਾ ਕਿ ਆਪਣਾ ਨਸ਼ਾ ਵਿਚਰ ਵਾਲੇ ਦੇ ਖਿਲਾਫ ਅਤੇ ਇਸ ਤਰ੍ਹਾਂ ਦੇ ਜਿਹੜਾ ਹੈ ਬੈਡ ਅੰਸਰ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਸਾਡਾ ਸਾਥ ਦਿਓ। ਥੈਂਕ ਯੂ।